ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਮੈਂ ਆਪਣੇ ਸਪੈਸ਼ਲੀ ਸਹੁਰਾ ਪਰਿਵਾਰ ਵਾਸਤੇ ਬਣਾ ਰਿਹਾ। ਮੈਂ ਮੰਨਦਾ ਕਿ ਮੈਂ ਤੁਹਾਡਾ ਚੰਗਾ ਜਵਾਈ ਨਹੀਂ ਹੈਗਾ। ਮੈਂ ਤੁਹਾਡੀ ਧੀ ਦੇ ਨਾਲ ਬਹੁਤ ਲੜਦਾ, ਬਹੁਤ ਤੰਗ ਕਰਦਾ ਉਹਨੂੰ। ਤੁਹਾਡੀ ਧੀ ਬਹੁਤ ਚੰਗੀ ਹੈ, ਬਹੁਤ ਭਲੀ ਮਾਨਸ ਹੈ। ਤੇ ਮੈਂ ਐਂਡ ਤੇ ਤੁਹਾਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਲੈ ਜਾਓ ਉਹਨੂੰ।
有人，
ਤੁਹਾਨੂੰ ਵੀ ਪਤਾ ਹੈ ਕਿ ਉਹ ਕਿੱਦਾਂ ਦੀ ਹੈ। ਤੁਸੀਂ ਲੈ ਕੇ ਨਹੀਂ ਜਾਣਾ ਉਹਨੂੰ, ਲੈ ਜਾਓ ਬਸ। ਬੇਨਤੀ ਹੈ, ਲੈ ਜਾਓ, ਕੁਛ ਦਿਨ ਲਈ ਲੈ ਜਾਓ ਪਲੀਜ਼, ਫਿਰ ਵਾਪਸ ਛੱਡ ਜਿਓ।
No, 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 no.
ਕੁਛ ਦਿਨ ਲੈ ਜਾਓ, ਥੋੜੇ ਕੁ ਦਿਨ ਰੱਖੋ ਆਪਣੇ ਕੋਲ, ਥੋੜੇ ਕੁ ਦਿਨ ਰੱਖ ਲਓ। ਜਿਹੜੀ ਤੁਸੀਂ ਮੈਨੂੰ ਗਊ ਵਰਗੀ ਆਪਣੀ ਧੀ ਦਿੱਤੀ ਹੋਈ ਹੈ ਨਾ, ਥੋੜੇ ਦਿਨ ਤੁਸੀਂ ਰੱਖ ਲਓ ਬਸ। ਆ ਬੇਨਤੀ ਸਵੀਕਾਰ ਕਰਿਓ।
No, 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 no.